ਖਤਮ ਹੋ ਗਏ। ਚੌਥੀ ਲਾਂਦ ਚ ਲਾਵਾ ਜਿਹੜਾ ਚਲਣਾ ਫੇਰਾ ਉਹ ਤੇ ਖਤਮ ਹੋ ਗਏ। ਤੇ ਪੂਰੀ ਹੋ ਗਈ। ਕਰਨਾ ਖਤਮ ਹੋ ਗਿਆ। ਜੀਵਣਾ ਆਰੰਭ ਹੋ ਗਿਆ। ਹੁਣ ਕਰਨਾ ਕੁਝ ਵੀ ਨਹੀਂ ਹੈ। ਹੁਣ ਉਹਦੇ ਚ ਜੀਵਣਾ ਹੈ। ਜੀਵਣਾ ਆਰੰਭ ਹੋ ਗਿਆ ਜਨਾਨਿਕ ਬੋਲੇ ਚੌਥੀ ਲਾਵੇ ਹਰ ਪਾਇਆ ਪ੍ਰਭ ਅਬਨਾਸੀ। ਉਸ ਬ੍ਰਿਪੂਰਨ ਪ੍ਰਮਾਤਮਾ ਨੂੰ ਪ੍ਰਾਪਤ ਕਰ ਲਿਆ ਹੈ। ਜੋ ਨਾਸਤ ਹੋ ਰਹੇ تھے ਜੇਦੀ ਖਾਤਰ ਕਰਮਾਂ ਦੇ ਵਿੱਚ ਪ੍ਰਵਿਰਤ ਹੋਏ ਸੀ ਕਰਦੇ ਰਹੇ ਸੀ ਕਰਦੇ ਰਹੇ ਸੀ ਅਜੇ ਨਿਸ਼ਕਰਮ ਹੋ ਗਏ ਪ੍ਰਮਾਤਮਾ ਦਾ ਮਿਲਣਾ ਹੋ ਗਿਆ ਨਿਸ਼ਕਰਮ ਹੋ ਗਏ ਜਿੰਨੇ ਸ਼ਬਦ ਸੰ ਜਿੰਨਾ ਮੈਂ ਖੁਲਾਸਾ ਕਰ ਸਕਦਾ ਸੀ ਜਿਤਨਾ ਸਮਾਂ ਸੀ ਤੁਚ ਬੁੱਧੀ ਅਨਸਾਰ ਤੁਹਾਡੇ ਸਾਹਮਣੇ ਇਹ ਸਾਰੀਆਂ ਵਿਚਾਰਾਂ ਰੱਖੀਆਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਮਹਰਾਮਤ ਕਰਨ ਜਿਨ੍ਹਾਂ ਦੀ ਸਿਰਜਣਾ ਦੇ ਵਿਚਾਰ ਕੁਝ ਸੰਗਤਾਂ ਦੇ ਮੰਗ ਮੁਤਾਬਕ ਤੁਹਾਡੇ ਸਾਹਮਣੇ ਅਰੰਭ ਕੀਤੇ ਸੀ ਇਹ ਇੰਜਿਕਲੋ ਮੇਰਾ ਸਮਾਸ ਸਮਾਪਤ ਮੇਰੀ ਕਥਨ ਸ਼ਕਤੀ ਸਮਾਪਤ ਮੇਰੀ ਸੋਚਣ ਸ਼ਕਤੀ ਦੀ ਸਮਾਪਤੀ ਇਹਨਾਂ ਚਾਰ ਨਾਵਾਂ ਦੇ ਵਿਚਾਰਾਂ ਦੀ ਸਮਾਪਤੀ ਲੈਂਗੇ ਇਹ ਮੈਂ ਅਰਜ਼ ਕਰ ਰਿਹਾ ਕਿਉਂਕਿ ਵਧਾ ਇਹ ਤੇ ਵਦ ਹੈ ਇਹ ਤੇ ਵਦ ਹੈ ਜਿੱਥੇ ਵੀ ਕਥਾ ਮਨੁੱਖ ਸਮਾਪਤ ਕਰਦਾ ਹੈ ਇਹ ਕਥਾਵਾਚਕ ਦਾ ਸਮਾ ਸਮਾਪਤ ਹੁੰਦਾ ਹੈ ਉਹਦੀ ਸੋਚਣ ਸ਼ਕਤੀ ਸਮਾਪਤ ਹੁੰਦੀ ਹੈ ਉਹਦੀ ਕਥਨ ਸ਼ਕਤੀ ਸਮਾਪਤ ਹੁੰਦੀ ਹੈ ਗੁਰੂ ਦਾ ਸ਼ਬਦ ਸਮਾਪਤ ਨਹੀਂ ਆਉਂਦਾ ਸ਼ਬਦ ਦੀ ਵਿਚਾਰ ਸਮਾਪਤ ਨਹੀਂ ਹੁੰਦੀ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਜਿੰਨੀ ਕਿਰਪਾ ਕੀਤੀ ਜਿੰਨੀ ਬਖਸ਼ਿਸ਼ ਕੀਤੀ ਤੁਹਾਡੇ ਸਾਹਮਣੇ ਰੱਖੀ ਹੈ ਅਰਦਾਸ ਹੈ ਧੰਨ ਗੁਰਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਚ ਸੁਣ ਕੇ ਨਿਸ਼ਕਰਮ ਅਵਸਥਾ ਨੂੰ ਤੁਸੀਂ ਪ੍ਰਾਪਤ ਕਰੋ ਸੁਣਾ ਕੇ ਮੈਂ ਪ੍ਰਾਪਤ ਕਰ ਸਕਾਂ ਮੈਂ ਤੁਹਾਡੇ ਲਈ ਅਰਦਾਸ ਕਰਾਂ ਤੁਸੀਂ ਮੇਰੇ ਲਈ ਅਰਦਾਸ ਕਰੋ ਔਰ ਇਸ ਤਰ੍ਹਾਂ ਸਾਰਿਆਂ ਦੀ ਜੀਵਨ ਯਾਤਰਾ ਸਫਲ ਹੋਵੇ ਬਾਰ-ਬਾਰ ਸਾਰਿਆਂ ਦਾ ਧੰਨਵਾਦ ਬੁੱਲ ਚੁਗ ਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ